ਆਏ ਦਿਨ ਹੀ ਖੇਤਾਂ ਨੂੰ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹੈ। ਜਿੱਥੇ ਕੱਲ ਮੌਲੀ ਪਿੰਡ ਵਿਖੇ ਖੇਤਾਂ ਨੂੰ ਅੱਗ ਲੱਗੀ ਸੀ, ਉੱਥੇ ਹੀ ਅੱਜ ਫਗਵਾੜਾ ਦੇ ਸੰਤੋਖਪੁਰਾ ਵਿਖੇ ਖੇਤਾਂ ਨੂੰ ਅੱਗ ਲੱਗ ਗਈ। ਇਸ ਅੱਗ ਲੱਗਣ ਦਾ ਕਾਰਨ ਕਿਸੇ ਗੁਆਂਢੀ ਵੱਲੋਂ ਪ੍ਰੈਸ ਦੇ ਮੱਗ ਦੇ ਕੋਲਿਆਂ ਨੂੰ ਸਿੱਟਣਾ ਦੱਸਿਆ ਜਾ ਰਿਹਾ ਹੈ। ਆਓ ਦੇਖਦੇ ਹਾਂ ਪੂਰੀ ਖਬਰ। ਫਗਵਾੜਾ ਤੋਂ Doaba Media eighteen ਲਈ ਪ੍ਰਵੀਨ ਕਨੌਜੀਆ ਦੀ ਰਿਪੋਰਟ।
ਕੀ ਹੋਇਆ ਜੀ ਅੱਜ ਪਾਪਾ ਜੀ, ਖੇਤਾਂ ਨੂੰ ਅੱਗ ਲੱਗ ਗਈ ਤੁਹਾਡੇ?
ਆ ਖੇਤਾਂ ਨੂੰ ਅੱਗ ਲੱਗ ਗਈ ਜੀ। ਇੱਧਰ ਕੋਲੇ ਸਿੱਟੇ ਉਸੇ ਲਾਈਨ ਦੇ ਵਿੱਚੋਂ ਇੱਥੋਂ ਅੱਗ ਲੱਗੀ ਆ ਕੇ। ਆ ਪਰਾਲੀ ਨੂੰ ਲੱਗੀ ਆ ਪਹਿਲਾਂ, ਫਿਰ ਆ ਸਾਰੇ ਖੇਤਾਂ ਨੂੰ ਲੱਗ ਗਈ ਸੀ। ਫਿਰ ਫਾਇਰ ਬ੍ਰਿਗੇਡ ਵਾਲੇ ਸੱਦੇ, ਉਹ ਆ ਗਿਆ, ਆਉਂਦਿਆਂ ਨੂੰ ਦੋ ਖੇਤ ਢਾਈ ਜਲ ਗਿਆ।
ਜਾਨੂੰ ਸਾਨੂੰ ਫੋਨ ਆਇਆ ਤਾਂ ਜਾਨੂੰ ਖੇਤ ਖੰਡ ਲੂਹ ਹੋ ਗਿਆ ਸੀਗਾ, ਤਾਂ ਜਾਨੂੰ ਟਰੈਕਟਰ ਨਾਲ ਅੱਗ ਬੁਝਾਈ ਆ ਤਾਂ ਬਸ ਜਾਨੂੰ ਤਾਂ।
ਹਾਂਜੀ।
ਤੁਹਾਨੂੰ ਫੋਨ ਕਿਹਨੇ ਕੀਤਾ ਜੀ?
ਸਾਨੂੰ ਫੋਨ ਕੀਤਾ ਜੀ, ਮੈਨੂੰ ਤਾਂ ਘਰੋਂ ਹੀ ਆਇਆ ਵਾ ਜੀ।
ਮੈਂ ਹੀ ਕੀਤਾ ਸੀ।
ਜਿੱਦਾਂ ਘਰੋਂ ਹੀ ਮੈਨੂੰ ਫੋਨ ਆਇਆ, ਇਹਨਾਂ ਨੇ ਫਾਇਰ ਬ੍ਰਿਗੇਡ ਨੂੰ ਕਰ ਲਿਆ ਸੀਗਾ ਜੀ, ਤਾਂ ਜਾਨੂੰ ਤਾਂ ਖੇਤ ਖੰਡ ਲੂਹ ਹੋ ਗਿਆ ਸੀਗਾ ਜੀ।
ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ?
ਦੋ ਖੇਤ ਲੂਹ ਹੋ ਗਏ ਜੀ।
ਇਹ ਕਿੰਨੇ ਕੁ ਦੇ ਖੇਤ ਬਣਦੇ ਤੁਹਾਡੇ, ਜੋ ਜਿੱਦਾਂ ਹਿਸਾਬ ਦੇ ਨਾਲ ਲਾਈਏ?
ਹੈਗੇ ਆ ਜੀ ਅੱਸੀ ਅੱਸੀ ਪਚਾਸੀ ਹਜ਼ਾਰ ਦੇ ਸੀਗੇ।